ਮਨਿੰਦਰ ਦੇ ਨੇੜੇ ਨਾ ਜੇ ਸਰਕਾਰ, ਖੇਡ ਮਹਿੰਗੀ ਪੈ ਜੂ, ਭਗਵੰਤ ਮਾਨ ਮਾਂਜਿਆ ਜਾਊ। ਤੁਹਾਨੂੰ ਇੰਨਾ ਦੱਸਤਾ ਛੋਟੇ ਮਾਧਿਅਮ ਰਾਹੀਂ।
ਇਸ ਵਕਤ ਜੈਤੋ ਦੇ ਗੋਲ ਚੌਂਕ ਤੋਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ।
ਕੀ ਆਦੇ ਆ, ਇਹਦਾ ਤੁਰੰਤ ਪਰਚੇ ਰੱਦ ਕਰਕੇ ਤੇ ਬਲਕਾਰ ਸਿੱਧੂ ਤੇ ਪਰਚਾ ਬਣਦਾ ਸੀ ਜਾਂ ਮਨਿੰਦਰ ਤੇ ਬਣਦਾ ਸੀ? ਧੀਆਂ ਭੈਣਾਂ ਬਾਰੇ ਪੰਜਾਬ ਦੇ ਲੋਕ,
ਬੀਤੇ ਕੱਲ ਲੋਕ ਆਵਾਜ਼ ਟੀਵੀ ਦੇ ਮੁਖੀ ਮਨਿੰਦਰ ਸਿੱਧੂ ਦੇ ਉੱਪਰ ਪਰਚਾ ਦਰਜ ਹੋਇਆ
ਅਸੀਂ ਤਾਂ ਆਜ਼ਾਦ ਭਾਰਤ ਦੇ ਗੁਲਾਮ ਲੋਕ ਐ, ਕਿਸਾਨਾਂ ਮਜ਼ਦੂਰ ਗੁਲਾਮ ਨੇ। ਜਿਹੜਾ ਆਵਾਜ਼ ਚੱਕਦਾ ਉਹਦੀ ਆਵਾਜ਼ ਨੂੰ ਦੱਬਿਆ ਜਾਂਦਾ ਹੈ। ਜਿਹੜਾ ਕੋਈ ਇੱਥੇ ਆਵਾਜ਼ ਚੱਕਣ ਦੀ ਕੋਸ਼ਿਸ਼ ਕਰਦਾ ਹੈ, ਨੌਜਵਾਨਾਂ ਨੂੰ ਫੜ ਕੇ ਅਸੀਂ ਤਾਂ ਉਹਦੀ ਵੀ ਨਿਖੇਧੀ ਕੀਤੀ, NSA ਲਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ। ਤੇ ਜੇ ਪੱਤਰਕਾਰ ਕੋਈ ਸੱਚ ਦੀ ਆਵਾਜ਼ ਚੱਕਦਾ ਹੈ, ਉਹਨੂੰ ਵੀ ਜੇਲ੍ਹ ਦੇ ਵਿੱਚ ਡੱਕਣਾ ਚਾਹੁੰਦੇ ਆ, ਉਹਦੇ ਤੇ ਵੀ ਪਰਚੇ ਦਰਜ ਕਰਨਾ ਚਾਹੁੰਦੇ ਆ।
ਔਰ ਅੱਜ ਇਸ ਚੌਂਕ ਦੇ ਵਿੱਚ ਪੁਤਲਾ ਸਾੜਿਆ ਗਿਆ ਪੰਜਾਬ ਸਰਕਾਰ ਦਾ ਤੇ MLA ਬਲਕਾਰ ਸਿੱਧੂ ਦਾ।
ਪਰਚਾ ਬਲਕਾਰ ਤੇ ਬਣਦਾ ਸੀ, ਉਹ ਮਨਿੰਦਰ ਤੇ ਦਰਜ ਕੀਤਾ ਗਿਆ। ਕੀ ਬਲਕਾਰ ਸਿੱਧੂ ਨੇ ਸ਼ਬਦਾਵਲੀ ਗੰਦੀ ਬਲਕਾਰ ਨੇ ਵਰਤੀ, ਪਰਚਾ ਦਰਜ ਮਨਿੰਦਰ ਦਾ। ਕਿੱਥੇ ਆਜ਼ਾਦ ਆ ਬਈ ਅਸੀਂ?
ਲੋਕ ਇੱਥੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਵੱਡੀ ਗਿਣਤੀ ਲੋਕ ਤੁਸੀਂ ਦੇਖ ਸਕਦੇ ਹੋ ਚੁਫੇਰੇ ਭਾਈਚਾਰਾ ਪਹੁੰਚਿਆ, ਤਖਤੀਆਂ ਲੈ ਕੇ ਬੀਬੀਆਂ ਪਹੁੰਚੀਆਂ ਹੋਈਆਂ ਔਰ ਸਭਨਾਂ ਦੀ ਇੱਕ ਆਵਾਜ਼ ਹੈ। ਲੋਕ ਕਹਿ ਰਹੇ ਨੇ ਕਿ ਸੱਚ ਦੀ ਆਵਾਜ਼ ਨਾ ਦਬੀ ਹੈ ਨਾ ਦਬੂਗੀ। ਸੋ ਆਪਣੇ ਨਾਲ ਨੇ ਕਿਸਾਨ ਜਥੇਬੰਦੀ ਦੇ ਆਗੂ ਸਿੱਧੂ ਤੇ ਇਹ ਪਰਚਾ ਕੀਤਾ ਗਿਆ, ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੀ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਆ ਜੀ। ਇਹ ਪਰਚਾ ਸਰਕਾਰ ਤੁਰੰਤ ਰੱਦ ਕਰੇ ਜੀ। ਚੌਥਾ ਥੰਮ ਹੈ ਪੱਤਰਕਾਰ ਭਾਈਚਾਰਾ ਲੋਕਤੰਤਰ ਦਾ, ਉਹਦਾ ਗਲਾ ਦਬਾਓਗੇ, ਸੱਚ ਦਾ ਗਲਾ ਦਬਾਓਗੇ ਤੇ ਭਗਵੰਤ ਮਾਨ ਸਾਹਿਬ ਖੁਦ ਮਿਟ ਜਾਓਗੇ। ਜਿਨ੍ਹਾਂ ਨੇ ਵੀ ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ। ਨਾ ਤਾਂ ਕੀ ਸਰਕਾਰਾਂ ਦਾ ਕੀ ਰਹਿਣੀਆਂ, ਸੱਤਾ ਦਾ ਕੀ ਰਹਿਣੀਆਂ, ਨਾਮ ਵੀ ਨਹੀਂ ਰਿਹਾ। ਇਸ ਕਰਕੇ ਬਲਕਾਰ ਸਿੱਧੂ ਜਿਹਨੇ ਭੱਦੀ ਸ਼ਬਦਾਵਲੀ ਸਾਡੀਆਂ ਧੀਆਂ ਭੈਣਾਂ ਬਾਰੇ ਬੋਲੀ, ਉਹਨਾਂ ਦਾ ਮਜ਼ਾਕ ਉਡਾਇਆ, ਤੇ ਉਹ ਜਿਹੜੀ ਆਡੀਓ ਸੀ ਮਨਿੰਦਰ ਦਾ ਕੀ ਸੀਗਾ? ਮਨਿੰਦਰ ਨੇ ਉਹ ਆਡੀਓ ਲੋਕਾਂ ਦੇ ਸਾਹਮਣੇ ਲਿਆਂਦੀ ਵੀ ਆਹ ਕਰਤੂਤਾਂ ਨੇ ਇਹਨਾਂ ਦੀਆਂ, ਉਹ ਆਡੀਓ ਲੋਕਾਂ ਤੇ ਦਿਖਾਈ। ਉਹਦੇ ਲਈ ਜਿਗਰਾ ਚਾਹੀਦਾ ਬਖਸ਼ੀਸ਼ ਬਾਈ। ਤੁਹਾਡੇ ਵਰਗੇ ਚਾਰ ਭਰਾ ਜਿਹੜੇ ਲੋਕਾਂ ਦੀ ਆਵਾਜ਼ ਚੱਕ ਰਹੇ ਆ, ਨਹੀਂ ਤੁਹਾਡੇ ਵਰਗੇ ਭਰਾ ਮਨਿੰਦਰ ਵਰਗੇ ਤੁਹਾਨੂੰ ਵੀ ਆਫਰਾਂ ਆਉਂਦੀਆਂ ਵੀ ਆ ਜਾਓ ਚੰਡੀਗੜ੍ਹ ਦੇ ਵਿੱਚ ਲੈ ਲਓ ਇਸ਼ਤਿਹਾਰ, ਉੱਥੇ ਇਹ ਵੀ ਕੋਠੀਆਂ ਪਾ ਸਕਦੇ ਸੀ, ਮਰਸਡੀ ਗੱਡੀਆਂ ਲੈ ਸਕਦੇ ਸੀ, ਪਰ ਉਹਨੇ ਕਿਰਤੀ ਲੋਕਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ ਆਵਾਜ਼ ਚੱਕੀ ਹੈ। ਉਹ ਆਵਾਜ਼ ਸਦਕਾ ਉਹ ਹਜਮ ਨਹੀਂ ਹੋਈ। ਹੁਣ ਗੱਲਾਂ ਤਿੰਨ ਨੇ ਇਹਦੇ ਚ ਮੇਲ ਖਾਂਦੀਆਂ। ਪਹਿਲਾ ਨੰਬਰ ਆਉਂਦਾ ਚੰਦ ਭਾਨ ਦਾ ਕਾਂਡ, ਜੋ ਪਹਿਲੇ ਦਿਨ ਹੋਇਆ ਮਨਿੰਦਰ ਨੇ ਉਹ ਵੀ ਦਿਖਾਇਆ। ਉਸ ਤੋਂ ਬਾਅਦ ਉਹਨੇ ਲਗਾਤਾਰ ਕਵਰ ਕੀਤਾ। ਸਰਕਾਰ ਨੂੰ ਇੱਥੇ ਮੂੰਹ ਦੀ ਖਾਣੀ ਪਈ, ਪ੍ਰਸ਼ਾਸਨ ਨੂੰ ਥੁੱਕ ਕੇ ਚੱਟਣਾ ਪਿਆ, ਪਰਚੇ ਰੱਦ ਕਰਨੇ ਪਏ, ਉਧਰ ਦਰਜ ਕਰਨੇ ਪਏ, ਬੰਦਿਆਂ ਨੂੰ ਰਿਹਾ ਕਰਨਾ ਪਿਆ। ਅਗਲੀ ਗੱਲ ਉਹ ਚੁੱਭੀ ਮੋਲਕ ਸਿੰਘ ਵਰਗਿਆਂ ਨੂੰ, ਜਿਹੜਾ ਪੰਜਾਬ ਪੁਲਿਸ DGP ਨੇ ਤੇ ਭਗਵੰਤ ਮਾਨ ਸਰਕਾਰ ਨੇ ਜਿਹੜੇ ਛੋਟੇ ਮੁਲਾਜ਼ਮ ਸੀ 52, ਉਹਨਾਂ ਨੂੰ ਬਰਖਾਸਤ ਕੀਤਾ, ਘਰੇ ਭੇਜਿਆ, ਤੇ ਜਿਹੜੇ ਵੱਡੇ ਮਗਰਮੱਛ ਸੀ ਉਹਨਾਂ ਨੂੰ ਦਿਖਾਇਆ ਗਿਆ ਤੇ ਲੋਕਾਂ ਦੇ ਵਿੱਚ ਇਹੋ ਜਿਹਾ ਇੱਕ ਸ਼ੋਸ਼ਾ ਛੱਡਿਆ ਵੀ ਅਸੀਂ ਤਾਂ ਬਹੁਤ ਇਮਾਨਦਾਰ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਜਿਹੜਾ ਪੈਸੇ ਲੈਂਦਾ, ਭ੍ਰਿਸ਼ਟਾਚਾਰ ਕਰਦਾ, ਉਹਨਾਂ ਤੇ ਕਾਰਵਾਈ ਕਰਤੀ। ਮਨਿੰਦਰ ਨੇ ਉਹਦਾ ਵੀ ਹਸ਼ਰ ਕੀਤਾ। ਸਿੱਧੂ ਦੀ ਆਡੀਓ ਆ ਗਈ, ਮਨਿੰਦਰ ਨੇ ਉਹ ਵੀ ਸਾਹਮਣੇ ਲਿਆਂਦੀ ਵੀ ਆਹ ਇੱਕ MLA ਹੈ, ਰਾਮਪੁਰਾ ਫੂਲ ਤੋਂ ਬਲਕਾਰ ਸਿੰਘ ਸਿੱਧੂ, ਜਿਹਨੂੰ ਤੁਸੀਂ 1.5 ਲੱਖ ਵੋਟ ਪਾਈ ਹੈ, ਉਹ ਧੀਆਂ ਭੈਣਾਂ ਦਾ ਇਸ ਤਰ੍ਹਾਂ ਮਜ਼ਾਕ ਉਡਾ ਰਿਹਾ ਤੇ ਜਿਨ੍ਹਾਂ ਨੇ ਸੋਨੂੰ ਵੋਟਾਂ ਪਾ ਕੇ ਅਹਿਮ ਰੋਲ ਔਰਤਾਂ ਨੇ ਨਿਭਾਇਆ ਭਗਵੰਤ ਮਾਨ ਦੀ ਸਰਕਾਰ ਬਣਾਉਣ ਵਾਸਤੇ, ਤੇ ਵੀ ਇਹ ਆਹ ਕਰਤੂਤਾਂ ਨੇ। ਹੋਰ ਵੀ ਬਹੁਤ ਕੁਛ ਹੈ। ਜੇ ਉਹ ਕਲਿੱਪਾਂ ਚਲਾਤੀਆਂ, ਭਗਵੰਤ ਮਾਨ ਸਿਆਂ ਤੂੰ ਮੂੰਹ ਦਿਖਾਉਣ ਦੇ ਤੁਸੀਂ ਲਾਇਕ ਨਹੀਂ ਰਹਿਣਾ, ਕਿਉਂਕਿ ਉਹ ਕਲਿੱਪਾਂ ਚਲਾ ਨਹੀਂ ਰਹੇ। ਧੀਆਂ ਨੇ ਵੇਖਣਾ, ਭੈਣਾਂ ਨੇ ਵੇਖਣਾ, ਬੱਚਿਆਂ ਨੇ ਦੇਖਣਾ, ਉਹ ਕਲਿੱਪਾਂ ਕੱਟ ਕੇ ਲੱਗਣਗੀਆਂ, ਸੋਨੂੰ ਵੀ ਪਤਾ ਹੈ। ਪਰ ਰਲ ਮਿਲਾ ਕੇ ਮਨਿੰਦਰ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਲੋਕਤੰਤਰ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹੀ ਕੇਜਰੀਵਾਲ ਤੇ ਭਗਵੰਤ ਮਾਨ ਕੀ ਆਂਹਦੇ ਹੁੰਦੇ ਸੀ ਵੀ ਦਿੱਲੀ ਦੇ ਵਿੱਚ ਗੋਦੀ ਮੀਡੀਆ ਹੈ, ਮੋਦੀ ਦੇ ਇਸ਼ਾਰਿਆਂ ਤੇ ਚੱਲਦਾ ਹੈ, ਮੋਦੀ ਦੀ ਝੋਲੀ 'ਚ ਮੀਡੀਆ ਬੈਠਾ ਹੈ। ਹੁਣ ਪੰਜਾਬ ਦੇ ਵਿੱਚ ਤੁਸੀਂ ਕੀ ਕਰ ਰਹੇ ਹੋ ਮੀਡੀਆ ਦੇ ਨਾਲ? ਜਿਹੜਾ ਮੁੱਖ ਮੰਤਰੀ ਇੱਕ ਆਮ ਸੋਸ਼ਲ ਮੀਡੀਆ ਚੈਨਲ ਦਾ ਕਮੈਂਟ ਚੈੱਕ ਕਰਦਾ ਹੋਵੇ ਵੀ ਸਾਡੀ ਸਰਕਾਰ ਬਾਰੇ ਕੀ ਕਮੈਂਟ ਆਏ ਆ, ਉਹਦਾ ਤੁਸੀਂ ਦੇਖ ਸਕਦੇ ਹੋ ਜਿਗਰਾ ਕਿੰਨਾ ਕੁ ਹੈ। ਜਿਹੜਾ ਮੁੱਖ ਮੰਤਰੀ ਆਪਦੇ ਕਮੈਂਟਾਂ 'ਚ ਜਿਹੜਾ ਕੋਈ ਗਲਤ ਬੋਲਦਾ ਉਹਨੂੰ ਟਾਰਗੇਟ ਕਰਦਾ ਹੋਵੇ, ਇਹਨਾਂ ਦਾ ਬਾਹਰ ਬੈਠੇ ਆ, ਮੈਂ ਉਹਨਾਂ ਨੂੰ ਕਹਿੰਦਾ ਇਹ ਆਵਾਜ਼ ਚੱਕੋ। ਜਿਹੜਾ ਲੋਕ ਆਵਾਜ਼, ਲੋਕਾਂ ਦੀ ਆਵਾਜ਼ ਚੱਕਦਾ ਸੀ, ਅੱਜ ਲੋਕਾਂ ਦਾ ਫਰਜ਼ ਬਣਦਾ ਉਹ ਲੋਕ ਆਵਾਜ਼ ਦੀ ਆਵਾਜ਼ ਸਰਕਾਰ ਹੈ। ਇਹ ਪੰਜਾਬ ਦੇ ਵਿੱਚ ਆਹ ਬਦਲਾਅ ਆਇਆ, ਇਸ ਬਦਲਾਅ ਨੂੰ ਆਂਹਦੇ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ। ਆਹ ਵਿਕਾਸ ਕਰ ਰਹੇ ਆ ਜਾਂ ਨਿਵਾਸ ਕਰ ਰਹੇ ਆ? ਇਹ ਕੀ ਕਰ ਰਹੇ ਨੇ? ਐਂ ਬਦਲਾਅ ਆਊਗਾ? ਐਂ ਤੁਸੀਂ ਲੋਕਾਂ ਨੂੰ ਕਰੋਗੇ ਕਿਰਤੀ ਵੀ ਅਸੀਂ ਆਮ ਘਰਾਂ ਦੇ ਮੁੰਡੇ ਆਂ, ਅਸੀਂ ਪਿੰਡਾਂ 'ਚ ਉੱਠੇ ਆ, ਅਸੀਂ ਸ਼ਹਿਰਾਂ 'ਚ ਉੱਠੇ ਆ, ਅਸੀਂ ਤਾਂ ਫੀਟਰ ਨੂੰ ਗੇੜਾ ਪਾਉਂਦੇ ਰਹੇ ਆ। ਹੁਣ ਤੁਸੀਂ ਆਮ ਘਰਾਂ ਦੇ ਆ, 25-25 ਲੈਂਡ ਕਰੂਜ਼ਰਾਂ ਫਿਰਦੀਆਂ ਇਹਨਾਂ ਦੇ ਮਗਰ ਯਾਰ, ਘੂੰ ਘੂੰ ਕਰਦੀਆਂ, ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਆ। ਸਾਡੀ ਭੈਣ ਗੋਹਾ ਸਿੱਟਦੀ ਸਿੱਟਦੀ 10-10 ਤੋਲੇ ਸੋਨਾ ਉਹ ਪਾਈ ਫਿਰਦੀ ਐ, 5-500 ਗਨਮੈਨ ਉਹਦੇ ਨਾਲ ਫਿਰਦਾ ਹੈ, 2-200, 3-300 ਗਨਮੈਨ ਸਾਡੀ ਮਾਂ ਨਾਲ ਫਿਰਦਾ ਹੈ। ਕਿਹੜੇ ਪਾਸੋਂ ਆਮ ਰਹਿ ਗਏ? ਆ ਆਮ ਬੰਦੇ ਇੱਥੋਂ ਤਾਰਾਂ ਜੁੜੀਆਂ ਰਾਮਪੁਰੇ ਫੂਲ ਤੱਕ। ਮੋਲਕ ਸਿੰਘ ਵਰਗਿਆਂ ਨੇ, ਬਲਕਾਰ ਵਰਗਿਆਂ ਨੇ ਰਲ ਮਿਲਾ ਕੇ ਮਨਿੰਦਰ ਨੂੰ ਟਾਰਗੇਟ ਕੀਤਾ। ਸਭ ਪਾਸੇ ਇਹਦੀ ਨੂੰ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ ਕੀਤੀ। ਭਗਵੰਤ ਮਾਨ ਸਿਆਂ ਮਾਂਜਿਆ ਜਾਏਗਾ। ਅੱਗੇ ਸੁਖਬੀਰ ਵਰਗਿਆਂ ਦਾ ਹਾਲਤ ਵੇਖ ਕੀ ਹੋਈ ਪਈ ਹੈ। ਅੱਗੇ ਪੰਜ ਵਾਰ ਜਿਹੜਾ ਮੁੱਖ ਮੰਤਰੀ ਰਹਿ ਗਿਆ, ਉਹਨਾਂ ਦੇ ਦੋ MLA ਨਹੀਂ ਜਾਂਦੇ ਉੱਥੇ, ਦੋ ਨਹੀਂ ਜਿਤਾਏ ਲੋਕਾਂ ਨੇ 117 ਚ, ਤੇ ਸੋਡਾ ਤਾਂ ਜ਼ੀਰੋ ਹੋਣੀ ਆ ਮੈਨੂੰ ਲੱਗਦਾ ਜਿਹੜੇ ਹਾਲਾਤ ਹੈ 27 ਦੇ ਵਿੱਚ। ਭਾਈ ਮੇਰਿਆ, ਜੇ ਇਹਨਾਂ ਦੇ ਮਗਰ ਰੋੜੇ ਲੈ ਕੇ ਨਾ ਪਏ ਲੋਕ ਤੇ ਤੂੰ ਜਿਵੇਂ ਮਰਜ਼ੀ ਕਰ ਲਈਂ। ਜੇ ਇਹਨਾਂ ਦੇ ਆਹ ਹਾਲਾਤ ਰਹੇ, ਜਿਵੇਂ ਇਹ ਕਰ ਰਹੇ ਆ, ਜਿਵੇਂ ਕਿਹੜੇ ਹਾਲਾਤਾਂ 'ਚ ਲੋਕਾਂ ਨੂੰ ਲੰਘਾ ਰਹੇ ਆ, ਤੇ ਇਹ ਖੇਡ ਮਨਿੰਦਰਜੀਤ ਵਾਲੀ ਇਹਨਾਂ ਨੂੰ ਮਹਿੰਗੀ ਪਊਗੀ ਜੇ ਪਰਚਾ ਰੱਦ ਨਾ ਕੀਤਾ। ਗ੍ਰਿਫਤਾਰੀ ਦੀ ਤਾਂ ਬਾਹਲੀ ਵੱਡੀ ਗੱਲ ਹੈ। ਇੱਕ ਇਹਨਾਂ ਨੇ ਹੋਰ ਆੜ ਲਈ ਹੈ ਵੀ ਜਥੇਬੰਦੀਆਂ ਚੰਡੀਗੜ੍ਹ ਵੱਲ ਜਾ ਰਹੀਆਂ ਸੰਯੁਕਤ ਕਿਸਾਨ ਮੋਰਚਾ, ਵੀ ਇਹਦੀ ਆੜ ਦੇ ਵਿੱਚ ਵੀ ਉਧਰ ਦੀ ਤਿਆਰੀ ਹੈ ਉਹਨਾਂ ਦਾ, ਉਧਰ ਨੂੰ ਜਾਣਾ ਹੈ, ਵੀ ਆੜ ਦੇ ਵਿੱਚ ਅਸੀਂ ਇਹਨੂੰ ਉਲਝਾ ਕੇ ਖਣੀ ਐਂ ਕਰ ਦਿਆਂਗੇ। ਇਹ ਖੇਡ ਚੰਡੀਗੜ੍ਹ ਦੇ ਵਿੱਚੋਂ ਵੀ ਇਹਨਾਂ ਦਾ ਕੰਨ ਮਰੋੜਿਆ ਜਾ ਸਕਦਾ ਹੈ। ਇਹ ਐਡੀ ਗੱਲ ਨਹੀਂ ਗੀ, ਉੱਥੇ ਵੀ ਜਥੇਬੰਦੀਆਂ ਜਾਣਦੀਆਂ ਕਿਵੇਂ ਕੰਨ ਮਰੋੜਨਾ, ਤੇ ਇਹ ਖੇਡ ਮਹਿੰਗੀ ਪਊਗੀ ਜੇ ਪਰਚੇ ਰੱਦ ਨਾ ਕੀਤੇ।
ਅੱਛਾ, ਮੈਂ ਇੱਕ ਗੱਲ ਪੁੱਛਣੀ ਚਾਹੁੰਦਾ, ਜਦੋਂ ਸਰਕਾਰ ਨਹੀਂ ਸੀ ਬਣੀ ਤਾਂ ਭਗਵੰਤ ਮਾਨ ਹੋਰੀਂ ਇਹ ਕਹਿੰਦੇ ਹੁੰਦੇ ਸੀ, ਸਰਕਾਰ ਨੂੰ ਸਵਾਲ ਕਰਿਆ ਕਰੋ, ਜਨਤਾ ਸਵਾਲ ਕਿਉਂ ਨਹੀਂ ਕਰਦੀ, ਹਕੂਮਤ ਨੂੰ ਸਵਾਲ ਕਰਿਆ ਕਰੋ। ਤੇ ਬਾਈ ਜੀ, ਅੱਜ ਜਦ ਸਵਾਲ ਕਰਦੇ ਆ ਲੋਕ ਤੇ ਅੱਜ ਪਰਚੇ ਦਰਜ ਹੁੰਦੇ ਨੇ।
ਇਹਨਾਂ 'ਚ ਸਮਰੱਥਾ ਹੀ ਹੈ ਨਹੀਂ, ਇਹਨਾਂ 'ਚ ਸੁਣਨ ਦੀ ਸਮਰੱਥਾ ਹੈ ਨਹੀਂ। ਇਹ ਆਹ ਮਨਿੰਦਰਜੀਤ ਵਾਲਾ ਇਹੀ ਹੈ ਮਸਲਾ ਕਿ ਉਹ ਸੱਚ ਸੁਣਨਾ ਇਹਨਾਂ ਨੂੰ ਪਸੰਦ ਨਹੀਂ। ਸੱਚ ਜੇ ਮਨਿੰਦਰਜੀਤ ਆ, ਜਿਹੜੀਆਂ ਇਹਨਾਂ ਦੇ ਅੰਦਰਲੀਆਂ ਗੱਲਾਂ ਬਾਹਰ ਕੱਢ ਕੇ ਲੋਕਾਂ ਮੂਹਰੇ ਲਿਆਉਂਦਾ, ਜਨਤਾ ਨੂੰ ਜਨਤਕ ਕਰਦਾ ਇਹਨਾਂ ਦੀਆਂ ਗੱਲਾਂ ਅੰਦਰਲੀਆਂ, ਤੇ ਉਹ ਇਹਨਾਂ ਨੂੰ ਹਜਮ ਨਹੀਂ ਆਉਂਦਾ। ਕਿਉਂ? ਇਹਨਾਂ ਤਾਂ ਜਿਹੜੀ ਵਾਹ ਵਾਹ ਕਰਦੇ ਜਿਹੜੇ ਇਹਨਾਂ ਦੇ ਆ, ਜਿਹੜੇ ਮੂਹਰੇ ਇਹਨਾਂ ਦੇ ਚਮਚੇ ਫਿਰਦੇ ਆ ਨਾ, ਉਹ ਇਹਨਾਂ ਨੂੰ ਇਕੱਲੇ ਜਿਵੇਂ ਕਹਿੰਦਾ ਵੀ ਬਸ ਇੱਕ ਨੇ ਨਾਅਰਾ ਬੋਲਤਾ, ਦੂਜੇ ਮਗਰ ਬੋਲ ਦਿੰਦੇ ਆ। ਉਸੇ ਤਰ੍ਹਾਂ ਹੀ ਇਹ ਚਾਹੁੰਦੇ ਆ, ਪਿਛਲੀਆਂ ਸਰਕਾਰਾਂ ਜਿਨ੍ਹਾਂ ਨੂੰ ਇਹ ਕਹਿੰਦੇ ਸੀ ਵੀ ਉਹ ਸਰਕਾਰਾਂ ਨੂੰ ਸਵਾਲ ਕਰੋ, ਅੱਜ ਉਹਨਾਂ ਸਰਕਾਰਾਂ ਨੂੰ ਇਹਨਾਂ ਨੇ ਚੰਗਾ ਕਹਾਤਾ ਇਸ ਭਗਵੰਤ ਮਾਨ ਸਰਕਾਰ ਨੇ। ਤੁਸੀਂ ਆਪ ਵੇਖੋ, ਹੁਸ਼ਿਆਰਪੁਰ ਗਿਆ, ਉੱਥੇ ਜਾ ਕੇ ਇੱਕ ਆਈਪੀਸੀ ਅਫਸਰ ਮਹਿਲਾ ਉਹਦੇ ਨਾਲ ਖੇਬੜਿਆ, ਆਪਦੇ ਉੱਥੇ ਇੱਕ ਬਾਡੀਗਾਰਡ ਨਾਲ ਖੇਬੜਿਆ। ਦੱਸੋ ਇਹਨਾਂ ਨੂੰ, ਜਿਹੜਾ ਦਾਰੂ ਪੀ ਕੇ 24 ਘੰਟੇ, ਜਿਹਨੂੰ ਇਹ ਨਹੀਂ ਪਤਾ, ਜਿੱਦੇ ਕਹਿੰਦਾ ਸੀ ਮੈਂ ਬੂਟਾ ਤੇ ਫੀਤੇ ਬੰਨ੍ਹਦਾ ਸੀ, ਮੈਂ ਉੱਥੋਂ ਡਿੱਗ ਪਿਆ, ਮੈਂ ਤਿਲਕ ਗਿਆ, ਪੈਰ ਫਿਸ ਗਿਆ ਮੇਰਾ। ਇਹਨਾਂ ਲੋਕਾਂ ਨੂੰ, ਇਹਨਾਂ ਨੂੰ ਇਹ ਨਹੀਂ ਪਤਾ ਵੀ ਮੇਰੇ MLA ਕਿਹੋ ਜਿਹੇ ਇੱਥੇ ਕੀ ਕਰੀ ਜਾਂਦੇ ਆ। ਆਹ ਜੈਤੋ ਵਾਲਾ MLA ਜਿਹੜਾ ਸਾਡਾ, ਆਹ ਜੈਤੋ ਜਾ ਕੇ ਦੇਖ ਲਓ, ਚਿੱਟਾ ਸ਼ਰੇਆਮ। ਹੁਣ ਚੱਲੋ ਨਾਲ, ਚਿੱਟੇ ਤੇ ਕੋਈ ਰੋਕ ਨਹੀਂ, ਕੋਈ ਸੱਟੇ ਤੇ ਨਹੀਂ ਰੋਕ ਆ, ਕੋਈ ਇੱਥੇ ਦਿਨੇ ਚੋਰੀਆਂ ਠੱਗੀਆਂ ਸ਼ਹਿਰ ਬਾਜ਼ਾਰ ਦੇ ਵਿੱਚ, ਕੋਈ ਸਾਡੇ ਇੱਥੇ ਦੁਕਾਨਦਾਰ ਹੈ, ਕੋਈ ਸਾਡੀ ਇੱਥੇ ਕੁੜੀ ਨਾ ਭੈਣ ਨਾ ਮਾਂ ਭੈਣ, ਸਾਡਾ ਬੱਚਾ ਕੋਈ ਸੇਫ ਨਹੀਂ। ਤੇ ਇਹ ਦੱਸੋ ਮਨਿੰਦਰਜੀਤ ਵਰਗੇ ਹੀ ਇਹਨਾਂ ਨੂੰ ਦੱਸੇ ਪਰਚੇ ਪਾਉਣ ਨੂੰ। ਇਸ ਕਰਕੇ ਜਿਹੜਾ ਇਹਨਾਂ ਦੀਆਂ ਅੰਦਰਲੀਆਂ ਗੱਲਾਂ ਕੱਢ ਕੇ ਲਿਆਊ, ਜਿਹੜਾ ਸੱਚ ਬੋਲੂ, ਉਹਦੇ ਸਦਾ ਹੀ ਇਹ ਸਰਕਾਰਾਂ ਨਹੀਂ ਸੁਣਨਾ ਚਾਹੁੰਦੀਆਂ। ਇਹ ਦੂਜੀਆਂ ਸਰਕਾਰਾਂ ਨੂੰ 21 ਕੁਹਾ ਦੂਗਾ। ਉਹ ਵੈਸੇ ਅਸੀਂ ਪਿਛਲੀਆਂ ਸਰਕਾਰਾਂ ਨੂੰ ਚੰਗਾ ਨਹੀਂ ਕਹਿੰਦੇ, ਪਰ ਇਹ ਭਗਵੰਤ ਮਾਨ ਦੀ ਜਿਹੜੀ ਇਹ ਥਿਉਰੀ ਹੈ, ਇਹ ਉਹਨਾਂ ਨੂੰ ਚੰਗਾ ਕੁਹਾ ਦੂਗੀ। ਕਿਉਂ? ਜਿਹੜਾ 27 ਦੇ ਵਿੱਚ ਸਾਡੇ ਸਾਥੀ ਨੇ ਦੱਸਿਆ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਕਿਸੇ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹਨਾਂ ਨੇ ਗਰੀਬਾਂ ਨਾਲ ਜੋ ਅਤਿਆਚਾਰ, ਜੋ ਇੱਥੇ ਗੁੰਡਾ ਰਾਜ ਚਲਾਇਆ, ਟਰੱਕ ਯੂਨੀਅਨਾਂ ਤੇ ਕਬਜ਼ੇ, ਜੇ ਇੱਥੇ ਵੱਡਿਆਂ ਨੂੰ ਜਿੰਨਾ ਇੱਥੇ ਮੰਡੀਆਂ ਦੇ ਵਿੱਚ ਕਬਜ਼ੇ ਉਹਨਾਂ ਲੋਕਾਂ ਦੇ ਆ, ਚੇਅਰਮੈਨੀਆਂ ਦੇ ਉਹਨਾਂ ਦੇ ਕਬਜ਼ੇ ਆ। ਸਾਡੀ ਮੰਡੀ ਦੇ ਵਿੱਚ ਜਾ ਕੇ ਵੇਖੋ, ਜਿਹੜੇ ਉਹਨਾਂ ਦਾ ਚੇਅਰਮੈਨ ਲਾਇਆ, ਉੱਥੇ ਜਿਹੜੇ ਝੁੱਗੀ ਝੋਪੜੀ ਵਾਲੇ ਆਪਣੇ ਬੱਚੇ ਪਾਲਦੇ ਆ, ਜਿਹੜੇ ਉੱਥੇ ਹੱਥ ਨੂੰ ਕੂੜਾ ਕਰਕਟ ਇਕੱਠਾ ਕਰਕੇ ਦਾਣੇ ਕੱਢ ਕੇ ਵਿਚਾਰੇ ਵਿੱਚੋਂ ਚਾਰ ਪੈਸਿਆਂ ਦੇ ਆਪਦੇ ਬੱਚਿਆਂ ਨੂੰ ਰੋਟੀ ਖਵਾਉਂਦੇ ਆ, ਉਹਨਾਂ ਦੀਆਂ ਇਹਨਾਂ ਨੇ 2-2 ਹਜ਼ਾਰ ਰੁਪਏ ਦੀਆਂ ਪਰਚੀਆਂ ਕੱਟੀਆਂ। ਉੱਥੇ ਕਹਿੰਦੇ ਮੰਡੀ 'ਚ ਨਹੀਂ ਵੜਨ ਦੇਣਾ, ਪਹਿਲਾਂ ਸਾਡੀਆਂ ਪਰਚੀਆਂ ਕਟਾਓ। ਜਦੋਂ ਇਹੀ ਮਨਿੰਦਰਜੀਤ ਵਰਗਿਆਂ ਨੇ ਉਹਨਾਂ ਦੀਆਂ ਵੀਡੀਓ ਪਾਈਆਂ ਤਾਂ ਨਾਲ ਦੀ ਨਾਲ ਹੀ ਇਹਨਾਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਪਰਚੀਆਂ ਕੈਂਸਲ ਕੀਤੀਆਂ, ਉਹਨਾਂ ਤੋਂ ਪੈਸੇ ਨਹੀਂ ਲਏ। ਦੁਬਾਰਾ ਉਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਗੱਲ ਨਹੀਂ, ਸਾਨੂੰ ਇਹ ਪਰਚੀਆਂ ਦੇ ਪੈਸੇ ਨਾ ਦਿਓ, ਪਰ ਤੁਸੀਂ ਮੀਡੀਆ ਦੇ ਮੂਹਰੇ ਨਹੀਂ ਕਹਿਣਾ। ਇਹ ਮਨਿੰਦਰਜੀਤ ਵਰਗਿਆਂ ਦਾ ਆਹ ਡਰ ਹੈ ਇਹਨਾਂ ਨੂੰ।
ਬਾਈ ਜੀ, ਕਿਹੋ ਜਿਹਾ ਬਦਲਾਅ, ਕਿਹੋ ਜਿਹਾ ਇਨਕਲਾਬ, ਕਿਹੋ ਜਿਹਾ ਰੈਵੋਲੂਸ਼ਨ ਆਇਆ ਜਿਹਦੀ ਗੱਲ ਮਾਨ ਸਾਹਿਬ ਹੋਰੀਂ ਕਰਦੇ ਹੁੰਦੇ ਸੀ?
ਬਖਸ਼ੀਸ਼, ਆਪਾਂ ਦਿੱਲੀ ਦਾ ਇੱਕ ਲੰਮਾ ਘੋਲ ਲੜ ਕੇ ਆਏ ਆਂ ਜੀ। ਕਿਸਾਨੀ ਘੋਲ ਲੜ ਕੇ ਆਏ ਆਂ। ਉਸ ਘੋਲ ਦੇ ਵਿੱਚ ਤੁਸੀਂ ਪੱਤਰਕਾਰਾਂ ਨੇ ਵੱਡਾ ਸਾਥ ਦਿੱਤਾ ਹੈ ਜੀ। ਤੇ ਮੋਦੀ ਸਰਕਾਰ ਨੇ ਪੱਤਰਕਾਰਾਂ ਤੇ ਪਰਚੇ ਦਰਜ ਕੀਤੇ ਨੇ। ਇੱਥੋਂ ਤੱਕ ਜਿਹੜੇ ਬੁੱਧੀਜੀਵੀ ਸਾਡੇ ਹੱਕ 'ਚ ਸਾਈਂ ਬਾਬੇ ਵਰਗੇ ਬੋਲਦੇ ਸੀਗੇ, ਉਹਨਾਂ ਦੇ ਵੀ ਜੇਲ੍ਹਾਂ ਦੇ ਵਿੱਚ ਉਹਨਾਂ ਨੇ ਆਖਰੀ ਟਾਈਮ ਗੁਜ਼ਾਰੇ ਨੇ। ਬਿਲਕੁਲ।
ਤਾਂ ਅਸੀਂ ਇਹ ਜਿਹੜੀ ਸਰਕਾਰ ਆਪਾਂ ਬਣਾਈ, ਜਿਹੜੀ ਸਰਕਾਰ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਸਮਾਧ ਤੇ ਜਾ ਕੇ ਆਹ ਪੱਗ ਬੰਨ੍ਹ ਕੇ ਇਹ ਕਿਹਾ ਸੀਗਾ ਵੀ ਅਸੀਂ ਭਗਤ ਸਿੰਘ ਦੇ ਵਿਚਾਰਾਂ ਤੇ ਚੱਲਾਂਗੇ, ਅੱਜ ਉਹ ਭਗਤ ਸਿੰਘ ਦੇ ਵਿਚਾਰਾਂ ਤੇ ਚੱਲਦੇ ਆ। ਅੱਜ ਭਗਤ ਸਿੰਘ ਸਾਡਾ ਇਹ ਕਹਿੰਦਾ ਸੀਗਾ ਵੀ ਇੱਥੇ ਲੋਕਾਂ ਦਾ ਆਹ ਹਾਲ ਹੋਊਗਾ, ਇੱਥੇ ਉਹ ਪੱਤਰਕਾਰ, ਉਹ ਮੀਡੀਆ ਵੀਰ ਜਿਹੜੇ ਕਿਸੇ ਸਰਕਾਰ ਦਾ ਚੌਥਾ ਥੰਮ ਹੁੰਦੇ ਨੇ, ਉਹਨਾਂ ਨੂੰ ਐ ਪਰਚੇ ਦਰਜ ਕੀਤੇ ਜਾਣਗੇ। ਇਹ ਭਰਾਵਾ, ਇਹ ਉਹੀ ਚੀਜ਼ ਹੈ। ਅਸੀਂ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਲੈਕਸ਼ਨ ਤੋਂ ਪਹਿਲਾਂ ਅਸੀਂ ਇੱਕ ਵੱਡੀ ਰੈਲੀ ਬਰਨਾਲੇ ਵਿੱਚ ਕਰਕੇ ਆਏ ਸੀ। ਸਾਡੇ ਲੋਕਾਂ ਨੂੰ ਅਸੀਂ ਕਿਹਾ ਸੀ ਵੀ ਠੀਕ ਹੈ, ਤੁਸੀਂ 75 ਸਾਲ ਦੀ ਇਹਨਾਂ ਲੋਕਾਂ ਤੋਂ ਅੱਕੇ ਹੋ, ਥੱਕੇ ਹੋ, ਪਰ ਜਿਹੜਾ ਨਵਾਂ ਨਾਰਾ ਲੈ ਕੇ ਆਏ ਆ ਭਗਤ ਸਿੰਘ ਦਾ, ਉਹ ਉਹਨਾਂ ਨਾਲੋਂ ਵੀ ਭੈੜੇ ਹੋਣਗੇ। ਤੇ ਅੱਜ ਬਖਸ਼ੀਸ਼ ਤੁਹਾਡੇ ਸਾਹਮਣੇ ਹੈ।
ਪੱਗ ਤੁਸੀਂ ਜਿਹੜੀ ਬੰਨ੍ਹਦੇ ਹੋ ਜੀ, ਬਸੰਤੀ ਪੱਗ ਤੁਸੀਂ ਵੀ ਬੰਨ੍ਹੀ ਆ, ਬਸੰਤੀ ਪੱਗ ਉਹ ਵੀ ਬੰਨ੍ਹਦੇ ਨੇ, ਇਸ ਪੱਗ ਦਾ ਪੱਗ ਨਾਲ ਫਰਕ ਕੀ ਹੈ?
ਪੱਗ ਨਾਲ ਫਰਕ ਦੱਸਦਾ, ਪੱਗ ਨਾਲ ਫਰਕ ਨਹੀਂ, ਇੱਥੋਂ ਦੇ ਗਲੇ ਪਲੇ ਸਿਸਟਮ ਨਾਲ ਫਰਕ ਹੈ।
ਰੰਗ ਤਾਂ ਇੱਕੋ ਆ।
ਭਗਤ ਸਿੰਘ ਦੀ ਪੱਗ ਅਸੀਂ ਵੀ ਬੰਨ੍ਹਦੇ ਆ, ਉਹ ਵੀ ਬੰਨ੍ਹਦੇ ਆ। ਉਹ ਉਸ ਗਲੇ ਪਲੇ ਸਿਸਟਮ ਦੇ ਵਿੱਚ ਚੋਣਾਂ ਜਿੱਤ ਕੇ ਬਏ ਆ। ਜਿਹੜਾ ਗਲਿਆ ਸਿਸਟਮ ਲੋਕਾਂ ਦਾ ਨਹੀਂ, ਜੋਕਾਂ ਦਾ, ਕਾਰਪੋਰੇਟ ਘਰਾਣਿਆਂ ਦਾ ਹੈ।
ਬਿਲਕੁਲ ਠੀਕ ਹੈ। ਪੱਗ ਬੰਨ੍ਹਣ ਨਾਲ ਤੇ ਮੁੱਛਾਂ ਰੱਖਣ ਨਾਲ ਕੋਈ ਭਗਤ ਸਿੰਘ ਨਹੀਂ ਬਣ ਜਾਂਦਾ। ਭਗਤ ਸਿੰਘ ਇੱਕ ਸੋਚ ਹੈ, ਭਗਤ ਸਿੰਘ ਇੱਕ ਵਿਚਾਰਧਾਰਾ ਹੈ ਤੇ ਜਿਹੜੀ ਵਿਚਾਰਧਾਰਾ ਡਰਾਉਂਦੀ ਹੈ ਉਹਨਾਂ ਸਾਰਿਆਂ ਨੂੰ ਜਿਹੜੇ ਗੱਦੀਆਂ ਤੇ ਬਹਿ ਜਾਂਦੇ ਨੇ। ਹਾਂਜੀ।
ਜਿਹੜਾ ਤੁਸੀਂ ਕਿਹਾ ਨਾ ਵੀ ਭਗਤ ਸਿੰਘ ਬਾਰੇ ਉਹ ਗੱਲ ਆਈ ਆ, ਕੀ ਭਗਤ ਸਿੰਘ ਆਂਹਦਾ ਸੀ ਵੀ ਜਿਹੜਾ ਹੱਕ ਤੇ ਸੱਚ ਦੀ ਆਵਾਜ਼ ਚੱਕਦਾ ਉਹਦੇ ਤੇ ਪਰਚੇ ਦਰਜ ਕਰੋ? ਕੀ ਭਗਤ ਸਿੰਘ ਆਂਹਦਾ ਸੀ ਜਿਹੜੇ ਕਿਰਤੀ ਲੋਕ ਆਪਦਾ ਹੱਕ ਮੰਗਣ ਜਾਂਦੇ ਉਹਨਾਂ ਤੇ ਡਾਂਗਾਂ ਵਾਹੋ? ਕੀ ਭਗਤ ਸਿੰਘ ਆਂਹਦਾ ਸੀ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਆਪਦਾ ਪੜ੍ਹ ਲਿਖ ਕੇ ਇਹਨਾਂ ਲਈ ਰੁਜ਼ਗਾਰ ਮੰਗਣ ਜਾਂਦੇ ਆ, ਉਹਨਾਂ ਦੀਆਂ ਗੁੱਤਾਂ ਤੋਂ ਫੜ ਕੇ ਉਹਨਾਂ ਨੂੰ ਸੜਕਾਂ ਤੇ ਘੜੀਸੋ? ਕੀ ਭਗਤ ਸਿੰਘ ਆਂਹਦਾ ਸੀ ਵੀ ਨੌਜਵਾਨਾਂ ਦੇ NSA ਲਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕੋ? ਭਗਤ ਸਿੰਘ ਦੀ ਆਹ ਸੋਚ ਸੀ। ਇਹ ਖਟਕੜ ਕਲਾਂ ਦੀ ਧਰਤੀ ਤੇ ਪੰਜਾਬ ਦੇ 3.5 ਕਰੋੜ ਲੋਕਾਂ ਨੂੰ ਇਹਨਾਂ ਨੇ ਠੱਗਿਆ, ਇਹਨਾਂ ਨੇ ਲੁੱਟਿਆ, ਇਹਨਾਂ ਨੇ ਗੁੰਮਰਾਹ ਕੀਤਾ, ਇਹਨਾਂ ਨੇ ਗੱਪ ਮਾਰੇ ਆ, ਮੈਨੀਫੈਸਟੋ 'ਚ ਗੱਪ ਮਾਰੇ ਆ, ਗੁੰਮਰਾਹ ਕਰਕੇ ਸੱਤਾ 'ਚ ਆਏ ਆ। ਇਹ ਭਗਤ ਸਿੰਘ ਤੇ ਜਿਹੜੀ ਗੱਲ ਰਹੀ ਪੱਗ ਦੀ, ਇਹ ਭਗਤ ਸਿੰਘ ਦੇ ਪੈਰਾਂ ਦੀ ਧੂੜ ਵਰਗੇ ਵੀ ਨਹੀਂ ਜਿਹੜੇ ਹਸ਼ਰਾਂ ਤੇ ਇਹ ਆਏ ਆ। ਇਹ ਪੱਗ ਬੰਨ੍ਹਣ ਨਾਲ ਕੋਈ ਭਗਤ ਸਿੰਘ ਨਹੀਂ ਬਣਦਾ। ਅਸੀਂ ਵੀ ਉਹ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਵੀ ਕੋਈ ਭਗਤ ਸਿੰਘ ਨਹੀਂ ਕਹਿ ਸਕਦੇ, ਅਸੀਂ ਉਹ ਰਾਹਾਂ ਤੇ ਤੁਰਨ ਦੀ, ਲੋਕਾਂ ਨੂੰ ਤੋਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਭਗਤ ਸਿੰਘ ਬਣਨਾ ਤੇ ਭਗਤ ਸਿੰਘ ਦੀ ਕਹਿਣੀ ਤੇ ਕਥਨੀ ਤੇ ਅਮਲ ਕਰਨਾ ਤੇ ਉਹ ਰਾਹਾਂ ਤੇ ਤੁਰਨਾ ਬਹੁਤ ਫਰਕ ਹੈ। ਇਹ ਤਾਂ ਵੇਖ ਲਓ, ਪੰਜਾਬ ਦਾ ਅੱਜ 4.5 ਲੱਖ ਕਰੋੜ ਪੰਜਾਬ ਕਰਜ਼ਾਈ ਹੋ ਗਿਆ। ਇਹ ਹਾਲਾਤ ਹੈ।
ਕੀ ਤੁਸੀਂ ਸਮਝਦੇ ਹੋ ਕਿ ਭਗਤ ਸਿੰਘ ਦਾ ਨਾਂ ਲੈ ਕੇ ਤੇ ਪੱਗ ਬੰਨ੍ਹ ਕੇ ਲੋਕਾਂ ਨੂੰ ਠੱਗਿਆ ਗਿਆ?
ਬਿਲਕੁਲ ਗੁੰਮਰਾਹ ਕੀਤਾ ਗਿਆ। ਭਗਤ ਸਿੰਘ ਦੇ ਨਾਂ ਤੇ ਪੀਲੀ ਪੱਗ ਬੰਨ੍ਹ ਕੇ ਖਟਕੜ ਕਲਾਂ ਦੀ ਧਰਤੀ ਤੇ ਕਰੋੜਾਂ ਰੁਪਈਆ ਸਹੁੰ ਚੁੱਕ ਕੇ ਲਾਇਆ। 100 ਕਿੱਲਾ ਉੱਥੇ ਕਣਕ ਮਿੱਧੀ ਗਈ ਕਿਸਾਨ ਦੀ। ਉੱਥੇ ਕਣਕਾਂ ਮਿੱਧ ਕੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਚੈੱਕ ਤੱਕ ਨਹੀਂ ਦਿੱਤੇ ਇਹਨਾਂ ਨੇ। ਇਹਨਾਂ ਨੇ ਤਾਂ ਪਹਿਲੇ ਦਿਨ ਹੀ ਭਗਤ ਸਿੰਘ ਦੇ ਰਾਹਾਂ ਦਾ ਜਿਹੜੇ ਕਰਨੀ ਤੇ ਕਹਿਣੀ ਦੇ ਵਿੱਚ ਆਪਦਾ ਹਰਾ ਪੈਨ ਵਾਹਤਾ ਸੀ। ਇਹਨਾਂ ਨੇ ਤਾਂ ਜਿੱਦੇ ਇਹਨਾਂ ਦੀ ਸਰਕਾਰ ਬਣਦੀ ਆ, ਮੁਕਤਸਰ ਦੇ ਵਿੱਚ, ਲੰਬੀ ਦੇ ਵਿੱਚ 28 ਮਾਰਚ 2022 ਨੂੰ ਕਿਸਾਨਾਂ ਮਜ਼ਦੂਰਾਂ ਤੇ ਲਾਠੀ ਚਾਰਜ ਕੀਤਾ, ਸਾਡੀਆਂ ਮਾਵਾਂ ਭੈਣਾਂ ਤੇ ਲਾਠੀ ਚਾਰਜ ਕੀਤਾ। ਹਰਾ ਪੈਨ ਤਾਂ ਮਾਂ ਦੇ ਸ਼ੇਰ ਨੇ 28 ਤਰੀਕ ਨੂੰ ਹੀ ਵਾਹਤਾ ਸੀ। 25 ਨੂੰ ਸਰਕਾਰ ਬਣਦੀ ਆ, 28 ਨੂੰ ਹਰਾ ਪੈਨ ਚਲਾਤਾ। ਆਹ ਕਹਿਣ ਨਾਲ ਭਗਤ ਸਿੰਘ ਨਹੀਂ ਬਣਦਾ। ਜੇ ਇਹਨਾਂ ਦਾ ਆਹੀ ਹਸ਼ਰ ਰਿਹਾ ਤੇ ਤੁਸੀਂ ਇਹ ਲੋਕਾਂ ਨੂੰ ਜਿਵੇਂ ਆਂਹਦਾ ਹੁੰਦਾ ਸੀ ਨਾ ਵੀ ਸਿਕਿਉਰਟੀਆਂ ਦਾ ਕੀ ਫਾਇਦਾ, ਕੀ ਕਰਨੀਆਂ, ਪਿੰਡਾਂ 'ਚ ਜਾਓ, ਲੋਕ ਕੀ ਆਂਹਦੇ, ਉਹੀ ਲੋਕ ਆ ਜਿਹੜੇ ਤੁਹਾਨੂੰ ਵੋਟਾਂ ਪਾਉਂਦੇ ਆ। ਅੱਜ ਆਪ ਕਿਉਂ ਸਿਕਿਉਰਟੀਆਂ ਲੈ ਕੇ ਆਉਂਦਾ? ਕੀ ਜ਼ਰੂਰਤ ਆ ਸਿਕਿਉਰਟੀਆਂ ਦੀ? ਆਂਹਦਾ ਇਹ ਡਲਾ ਜਿਹੜਾ ਚਲਿਆ ਸੋ ਚਲਾ, ਜਿਹੜਾ ਮਾਰਦਾ ਡਲੇ। ਤੇ ਮੈਨੂੰ ਲੱਗਦਾ ਜਿਹੜਾ ਇਹ ਕਮੈਂਟ ਦੂਜਿਆਂ ਤੇ ਵਿਅੰਗ ਕਰਦਾ ਹੁੰਦਾ ਸੀ, ਇਹਦੇ ਕਿਤੇ ਡਲੇ ਇਹਨਾਂ ਦੇ ਨਾ 27 ਚ ਪੈਣ। ਚੁਟਕਲਿਆਂ ਦੇ ਨਾਲ, ਗੱਲਾਂ ਦੇ ਨਾਲ ਕੜਾਹ ਨਹੀਂ ਬਣਦਾ ਤੇ ਚੁਟਕਲਿਆਂ ਨਾਲ ਕਿਤੇ ਸਰਕਾਰਾਂ ਨਹੀਂ ਚੱਲਦੀਆਂ, ਚੁਟਕਲਿਆਂ ਨਾਲ ਪੰਜਾਬ ਨਹੀਂ ਚੱਲਦਾ, ਚੁਟਕਲਿਆਂ ਨਾਲ ਰੁਜ਼ਗਾਰ ਨਹੀਂ ਮਿਲਦਾ, ਚੁਟਕਲਿਆਂ ਨਾਲ ਮਸਲੇ ਹੱਲ ਨਹੀਂ ਹੁੰਦੇ, ਚੁਟਕਲਿਆਂ ਨਾਲ ਜ਼ਮੀਨਾਂ ਨਹੀਂ ਮਿਲਦੀਆਂ, ਚੁਟਕਲਿਆਂ ਨਾਲ ਐਮਐਸਪੀ ਨਹੀਂ ਮਿਲਦੀ। ਇਹ ਇਕੱਲਾ ਵਿਧਾਨ ਸਭਾ ਦੇ ਵਿੱਚ ਲਾ ਕੇ ਐਨਕਾਂ ਚੁਟਕਲੇ ਸੁਣਾਉਣ ਤੇ ਲੱਗਿਆ ਹੋਇਆ, ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਬਾਈ ਜੀ, ਕੀ ਕਹੋਗੇ, ਜਿਸ ਤਰੀਕੇ ਨਾਲ ਜੇ ਲੋਕ ਜਿਉਂਦ ਪਿੰਡ ਦੇ ਵਿੱਚ ਜ਼ਮੀਨਾਂ ਲਈ ਮੋਰਚਾ ਲਾਉਂਦੇ ਨੇ ਤਾਂ ਉੱਥੇ ਪਰਚੇ ਹੁੰਦੇ ਨੇ, ਜੇਕਰ ਕੋਈ ਆਵਾਜ਼ ਉਠਾਉਂਦਾ ਹੈ, ਮੀਡੀਆ ਚਲਾਉਂਦਾ ਹੈ ਤਾਂ ਉੱਥੇ ਪਰਚੇ ਹੁੰਦੇ ਨੇ, ਇਹ ਸਾਰੇ ਕੁਝ ਤੇ ਕੀ ਕਹੋਗੇ?
ਬਿਲਕੁਲ ਜੀ ਬਖਸ਼ੀਸ਼ ਜੀ, ਇਹ ਜਿਹੜੇ ਪਰਚੇ ਹੁੰਦੇ ਆ, ਇਹੀ ਪਰਚੇ ਪਹਿਲਾਂ, ਇਹੀ ਜਿਹੜਾ ਭਗਵੰਤ ਮਾਨ ਆ, ਕੇਜਰੀਵਾਲ ਆ, ਇਹੀ ਜਦੋਂ ਸਾਡਾ ਕਿਸਾਨੀ ਘੋਲ ਦਿੱਲੀ ਚੱਲਿਆ ਸੀ, ਇਹ ਉਦੋਂ ਕਹਿੰਦੇ ਸੀ ਜਿਹੜਾ ਗੋਦੀ ਮੀਡੀਆ, ਇਹਦਾ ਨਾਂ ਗੋਦੀ ਮੀਡੀਆ ਚੱਲਿਆ ਉਦੋਂ, ਕਿਉਂਕਿ ਵਿਕਾਊ ਮੀਡੀਆ ਜਿਹੜਾ ਮਤਲਬ ਹੱਕ ਸੱਚ ਦੀ ਆਵਾਜ਼ ਉਠਾਉਂਦਾ ਹੈ, ਜਿਵੇਂ ਤੁਸੀਂ ਉਠਾਉਂਦੇ ਆ, ਜਿੰਨੇ ਮਤਲਬ ਸੋਸ਼ਲ ਮੀਡੀਆ ਵਾਲੇ ਉਠਾਉਂਦੇ ਆ, ਜੋ ਮਨਿੰਦਰਜੀਤ ਸਿੱਧੂ ਉਠਾਉਂਦਾ ਹੈ, ਇਸ ਕਰਕੇ ਇਹ ਜਿਹੜਾ ਚੌਥਾ ਥੰਮ੍ਹ ਹੈ, ਇਹ ਉਹਨੂੰ ਦਬਾਉਣ ਦੀ ਖਾਤਰ ਇਹ ਜਿਹੜਾ ਹੁਣ ਮਨਿੰਦਰਜੀਤ ਸਿੱਧੂ ਤੇ ਪਰਚਾ ਕੀਤਾ। ਕੋਈ ਰੌਲਾ ਨਹੀਂ ਸੀਗਾ ਕੋਈ। ਮਨਿੰਦਰ ਸਿੱਧੂ ਨੇ ਉਹਦੇ ਵਿੱਚ ਕਿਹਾ ਵੀ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ, ਬਕਾਇਦਾ ਤਾਂ ਕਿਹਾ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਫਿਰ ਵੀ ਉੱਥੇ ਪਰਚਾ ਕੀਤਾ। ਇਹ ਜਿਹੜਾ ਪਰਚਾ ਹੈ, ਅਸੀਂ ਰੱਦ ਕਰਾ ਕੇ ਛੱਡਾਂਗੇ। ਇਹ ਨਹੀਂ ਗੱਲ ਹੋਊਗੀ ਵੀ ਅਸੀਂ ਮਨਿੰਦਰਜੀਤ ਸਿੱਧੂ ਤੇ ਪਰਚਾ ਆ ਗਿਆ ਵੀ ਉਹਨੂੰ ਕਿਤੇ ਫੜ ਕੇ ਭੁਲੇਖੇ 'ਚ ਰਵੇ ਸਰਕਾਰ, ਵੀ ਮਨਿੰਦਰਜੀਤ ਸਿੱਧੂ ਨੂੰ ਕੋਈ ਥਾਣੇ ਫੜ ਕੇ ਲੈ ਜਾਵੇ।
ਤੁਹਾਨੂੰ ਲੱਗਦਾ ਵੀ ਏਦਾਂ ਪਰਚੇ ਕਰਨ ਨਾਲ ਸੱਚ ਦੀ ਆਵਾਜ਼ ਦਬ ਸਕਦੀ ਹੈ?
ਬਿਲਕੁਲ ਨਹੀਂ ਜੀ। ਜਦੋਂ ਲੋਕਾਂ ਦੇ ਸਿਰ ਜੁੜਦੇ ਆ, ਇਹਦਾ ਪਰਚਾ ਗੱਲ ਕੋਈ ਨਹੀਂ ਗੀ, ਇਹ ਸੱਚ ਦੀ ਆਵਾਜ਼ ਨੂੰ ਨਹੀਂ ਦਬਾ ਸਕਦੇ। ਜੋ ਲੋਕਾਂ ਦੇ ਸਿਰ ਜੁੜ ਗਏ ਅੱਜ ਜੈਤੋ ਮੰਡੀ ਦੇ ਵਿੱਚ, ਹਜੇ ਤਾਂ ਸ਼ੁਰੂ ਹੋਇਆ, ਟ੍ਰੇਲਰ ਹੋਇਆ, ਤਾਂ ਥੋੜ੍ਹਾ ਵਿਖਾਇਆ। ਅਸੀਂ ਕੱਲ੍ਹ ਨੂੰ ਸਾਡੀ ਉੱਥੇ ਮਤਲਬ ਮੀਟਿੰਗ ਆ ਉੱਥੇ ਬਠਿੰਡੇ ਦੇ ਵਿੱਚ ਸੱਦ ਲਈ ਹੈ। ਇਸ ਕਰਕੇ ਜਦੋਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਕੱਲ ਨੂੰ, ਇਸ ਕਰਕੇ ਸੱਚ ਦੀ ਆਵਾਜ਼ ਨੂੰ ਨਹੀਂ ਦਬਾਇਆ ਜਾ ਸਕਦਾ, ਸੱਚ ਉੱਭਰੂਗਾ ਕਦੇ ਸੱਚ ਦਬਦਾ ਨਹੀਂ।
ਜੀ। ਸੱਚ ਦੀ ਆਵਾਜ਼ ਨੂੰ ਨਹੀਂ ਦਬਾਇਆ ਜਾ ਸਕਦਾ, ਨਾ ਦਬਾਇਆ ਕਦੇ ਗਿਆ, ਨਾ ਦਬੂਗਾ। ਤੁਸੀਂ ਦੇਖ ਸਕਦੇ ਹੋ ਜੈਤੋ ਦੇ ਗੋਲ ਚੌਂਕ ਦੇ ਵਿੱਚ ਲੋਕ ਲਲਕਾਰ ਬਣ ਕੇ ਉਤਰੇ ਨੇ। ਲੋਕ ਕਹਿੰਦੇ ਨੇ ਕਿ ਸੱਚ ਦੀ ਆਵਾਜ਼ ਨਾ ਦਬੀ ਸੀ, ਨਾ ਦਬੇਗੀ। ਭਗਵੰਤ ਮਾਨ ਸਰਕਾਰ ਇਹ ਦ੍ਰਿਸ਼ ਅੱਖਾਂ ਖੋਲ ਕੇ ਦੇਖ ਲੈ ਤਾਂ ਚੰਗਾ ਹੈ। ਮਨਿੰਦਰਜੀਤ ਸਿੱਧੂ ਇੱਕ ਨਹੀਂ, ਬਲਕਿ ਇੱਥੇ ਸੱਚ ਦੇ ਪਾਂਧੀ ਨਾ ਮੁੱਕੇ ਨਾ ਮੁੱਕਣਗੇ। ਮਨਿੰਦਰਜੀਤ ਸਿੱਧੂ ਅੱਜ ਪੰਜਾਬ ਦੀ ਆਵਾਜ਼ ਬਣ ਗਿਆ। ਪੰਜਾਬ ਸਰਕਾਰ ਦਾ ਭੁਲੇਖਾ ਨਿਕਲੂਗਾ ਔਰ ਮਨਿੰਦਰਜੀਤ ਸਿੱਧੂ ਦੇ ਉੱਪਰ ਆਵਾਜ਼ ਦੱਬਣ ਲਈ ਕੀਤਾ ਗਿਆ ਪਰਚਾ ਰੱਦ ਕਰਨਾ ਪਏਗਾ। ਇੱਥੇ ਲੋਕ ਸੜਕਾਂ ਦੇ ਉੱਪਰ ਲਲਕਾਰ ਬਣ ਕੇ ਉਤਰੇ ਨੇ ਤੇ ਲਗਾਤਾਰ ਇਹ ਕਾਫਲਾ ਵੱਧਦਾ ਰਹੇ।